ਸਤਿ ਸ਼੍ਰੀ ਅਕਾਲ, ਮੈਂ ਧਰਮਚੰਦਰ ਤੇ ਅੱਜ ਤੁਹਾਨੂੰ ਲੈ ਕੇ ਆਇਆ ਬਠਿੰਡਾ ਜੰਕਸ਼ਨ ਤੇ। ਬਠਿੰਡਾ ਜੰਕਸ਼ਨ ਜਿੱਥੇ ਅੱਜ ਇੱਕ ਜਸ਼ਨ ਵਾਲਾ ਮਾਹੌਲ ਹੈ, ਬੇਹੱਦ ਮੁਬਾਰਕ ਮੌਕਾ ਇਸ ਕਰਕੇ ਮੰਨਿਆ ਜਾ ਰਿਹਾ ਹੈ ਕਿ ਮਾਲਵਾ ਦੀ ਪਹਿਲੀ ਟ੍ਰੇਨ ਜਿਹੜੀ ਹੈ ਵੰਦੇ ਭਾਰਤ ਐਕਸਪ੍ਰੈਸ, ਉਹ ਅੱਜ ਫਿਰੋਜ਼ਪੁਰ ਤੋਂ ਰਵਾਨਾ ਹੋ ਕੇ ਵਾਇਆ ਬਠਿੰਡਾ ਜਿਹੜਾ ਪੂਰੇ ਮਾਲਵਾ ਨੂੰ ਕਵਰ ਕਰਦਿਆਂ ਦਿੱਲੀ ਪਹੁੰਚੇਗੀ। ਤੇ ਇਸ ਟ੍ਰੇਨ ਦਾ ਇੰਤਜ਼ਾਰ ਦੇਖੋ ਤੁਸੀਂ ਹੋ ਰਿਹਾ। ਵੰਦੇ ਭਾਰਤ ਕੁਝ ਪਲਾਂ ਦੇ ਵਿੱਚ ਹੀ ਇੱਥੇ ਆਉਣ ਵਾਲੀ ਹੈ। ਫੁੱਲਾਂ ਦੇ ਗੁਲਦਸਤੇ ਲੈ ਕੇ ਜਿਹੜੇ ਨੇ ਪਬਲਿਕ ਬਠਿੰਡਾ ਦੀ ਪਹੁੰਚੀ ਹੋਈ ਹੈ, ਅਲੱਗ-ਅਲੱਗ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ ਹੋਏ ਨੇ। ਤੇ ਇਹ ਜਿਹੜੇ ਨੇ ਉਸ ਥਾਂ ਦੇ ਜਿਹੜੇ ਸ਼ਾਟਸ ਨੇ ਜਿੱਥੇ ਆ ਕੇ ਇੰਜਨ ਰੁਕਣਾ ਹੈ, ਡਰਾਈਵਰ ਦਾ ਸਵਾਗਤ ਹੋਣਾ ਹੈ। ਤੇ ਇਸੇ ਤਰ੍ਹਾਂ ਦੇ ਜਿਹੜੇ ਅੱਗੇ ਜਸ਼ਨ ਦੇ ਜਿਹੜੇ ਮਾਹੌਲ ਨੇ ਉਹ ਅੱਗੇ ਵੀ ਪੂਰੇ ਪਲੇਟਫਾਰਮ ਤੇ, ਜਿਹੜਾ 5 ਨੰਬਰ ਪਲੇਟਫਾਰਮ ਹੈ ਉਸ ਤੇ ਇਹ ਵੰਦੇ ਭਾਰਤ ਐਕਸਪ੍ਰੈਸ ਆਉਣੀ ਹੈ। ਤੇ ਇਸ ਟ੍ਰੇਨ ਦੇ ਸਵਾਗਤ ਦੇ ਲਈ ਜਿਹੜਾ ਹੈ ਉਹ ਬਠਿੰਡਾ ਵਾਸੀ ਤੇ ਆਸ-ਪਾਸ ਦੇ ਲੋਕ ਜਿਹੜੇ ਪਹੁੰਚੇ ਹੋਏ ਨੇ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸ਼ਤਾਬਦੀ ਐਕਸਪ੍ਰੈਸ ਜਿਹੜੀ ਆ ਉਹ ਚਲਾਈ ਗਈ ਸੀ। ਸ਼ਤਾਬਦੀ ਐਕਸਪ੍ਰੈਸ ਨੂੰ ਚਲਾਉਣ ਵਾਸਤੇ ਵੀ ਕਾਫੀ ਦੇਰ ਮੰਗ ਕਰਨੀ ਪਈ ਸੀ ਲੋਕਾਂ ਨੂੰ, ਲੰਬਾ ਅਰਸਾ ਉਸ ਦੀ ਮੰਗ ਹੋਈ ਤਾਂ ਇੱਕ ਟ੍ਰੇਨ ਜਿਹੜੀ ਹੈ ਉਹ ਲਗਜ਼ਰੀ ਸਹੂਲਤਾਂ ਵਾਲੀ ਜਾਂ ਫਾਸਟ ਟ੍ਰੇਨ ਮਿਲੀ ਸੀ। ਪਰ ਵੱਡੀਆਂ ਉਮੀਦਾਂ ਨਾਲ ਚੱਲੀ ਇਹ ਟ੍ਰੇਨ ਜਿਹੜੀ ਵਾਇਆ ਰੋਹਤਕ ਵਗੈਰਾ ਸੀ, ਉਹ ਬੰਦ ਕਰਨੀ ਪਈ ਹੈ। ਇਸ ਵੇਲੇ ਉਹ ਬੰਦ ਹੈ। ਉਸ ਤੋਂ ਬਾਅਦ ਕੋਈ ਲਗਜ਼ਰੀ ਸਹੂਲਤਾਂ ਵਾਲੀ ਸੁਪਰ ਫਾਸਟ ਟ੍ਰੇਨ ਜਿਹੜੀ ਇੰਨੀ ਕਹਿ ਲਈਏ ਚਰਚਿਤ ਹੋਵੇ, ਉਹ ਬਠਿੰਡਾ ਜਾਂ ਇਸ ਖੇਤਰ ਨੂੰ ਨਹੀਂ ਮਿਲੀ ਸੀ। ਵਾਈਡ ਏਰੀਆ ਹੈ ਪੰਜਾਬ ਦਾ ਔਰ ਬਠਿੰਡਾ ਮਾਲਵੇ ਦਾ ਦਿਲ ਕਿਹਾ ਜਾਂਦਾ ਹੈ। ਤਾਂ ਫਿਰੋਜ਼ਪੁਰ ਤੋਂ ਲੈ ਕੇ ਵਾਇਆ ਬਠਿੰਡਾ ਜੋ ਵੰਦੇ ਭਾਰਤ ਐਕਸਪ੍ਰੈਸ ਚਲਾਈ ਗਈ ਹੈ, ਮਾਲਵਾ ਦੀ ਪਹਿਲੀ ਵੰਦੇ ਭਾਰਤ ਐਕਸਪ੍ਰੈਸ ਹੈ। ਇਸ ਵੇਲੇ ਵੰਦੇ ਭਾਰਤ ਐਕਸਪ੍ਰੈਸ 'ਚ ਸਫ਼ਰ ਕਰਨਾ ਹਰੇਕ ਦਾ ਸੁਪਨਾ ਇਸ ਤਰ੍ਹਾਂ ਜਿਸ ਤਰ੍ਹਾਂ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਨ ਦਾ ਹੋਵੇ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ ਅੱਗੇ ਅੱਗੇ। ਪਰ ਹੁਣ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਬਠਿੰਡਾ ਜੰਕਸ਼ਨ ਦੀਆਂ ਨੇ। ਸਿਰਫ ਬਠਿੰਡਾ ਜੰਕਸ਼ਨ ਨਹੀਂ, ਫਿਰੋਜ਼ਪੁਰ, ਫਰੀਦਕੋਟ ਜਾਂ ਜਿੱਥੇ ਜਿੱਥੇ ਇਸ ਟ੍ਰੇਨ ਦੇ ਸਟਾਪੇਜ ਨੇ, ਉੱਥੇ ਉੱਥੇ ਇਸੇ ਤਰ੍ਹਾਂ ਦੇ ਜਸ਼ਨ ਦੇ ਮਾਹੌਲ ਨੇ। ਵੱਡੀਆਂ ਉਮੀਦਾਂ ਨਾਲ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਹਾਲਾਂਕਿ ਤਰਕ ਇਹ ਵੀ ਦਿੱਤਾ ਜਾ ਰਿਹਾ ਹੈ ਕਿ ਜਦੋਂ ਇੰਟਰਸਿਟੀ ਐਕਸਪ੍ਰੈਸ ਜਿਹੜੀ ਹੈ 5.5 ਘੰਟੇ 'ਚ ਦਿੱਲੀ ਪਹੁੰਚਾਉਂਦੀ ਹੈ, ਤਾਂ 6.5 ਘੰਟੇ ਵੰਦੇ ਭਾਰਤ 'ਚ ਵੱਧ ਕਿਰਾਇਆ ਦੇ ਕੇ ਕੋਈ ਸਫ਼ਰ ਕਿਉਂ ਕਰੇਗਾ? ਪਰ ਇਸ ਦੇ ਪਿੱਛੇ ਰੇਲਵੇ ਵੱਲੋਂ ਤਰਕ ਇਹ ਹੈ ਕਿ ਇਹ ਜਿਹੜਾ ਰੂਟ ਹੈ ਵਾਇਆ ਅੰਬਾਲਾ ਬਠਿੰਡਾ ਤੋਂ, ਇਸ ਤੇ ਜਿੰਨੀਆਂ ਟ੍ਰੇਨਾਂ ਚੱਲੀਆਂ ਨੇ, ਕੋਈ ਜਲਦੀ ਕੀਤਿਆਂ ਫੇਲ ਨਹੀਂ ਹੋਈ, ਜ਼ਿਆਦਾਤਰ ਟ੍ਰੇਨਾਂ ਜਿਹੜੀਆਂ ਨੇ ਉਹ ਸਫਲ ਹੋਈਆਂ ਨੇ। ਇਸ ਟਰੈਕ ਦੇ ਉੱਤੇ ਕਈ ਕਮਰਸ਼ੀਅਲ ਸ਼ਹਿਰ ਆਉਂਦੇ ਨੇ, ਧੂਰੀ ਹੋਵੇ, ਬਰਨਾਲਾ ਹੋਵੇ। ਹਾਲਾਂਕਿ ਬਰਨਾਲਾ ਦੇ ਵਿੱਚ ਇਸ ਵੇਲੇ ਸਟਾਪੇਜ ਨਹੀਂ ਹੈ ਵੰਦੇ ਭਾਰਤ ਦਾ, ਅਗਲੇ ਸਮੇਂ ਦੇ ਵਿੱਚ ਇਹ ਜਿਹੜਾ ਸਟਾਪੇਜ ਬਰਨਾਲਾ ਦੇ ਵਿੱਚ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਪਰ ਉਸ ਤੋਂ ਬਾਅਦ ਪਟਿਆਲਾ ਤੇ ਅੰਬਾਲਾ ਤੱਕ ਕਹਿ ਲਈਏ ਜਾਂ ਰਾਜਪੁਰਾ ਤੱਕ ਕੋਈ ਇਸ ਤਰ੍ਹਾਂ ਦੀ ਟ੍ਰੇਨ ਜਿਹੜੀ ਹੈ ਨਾ ਹੋਣਾ, ਉਹ ਵੀ ਮਹੱਤਵਪੂਰਨ ਕਾਰਨ ਮੰਨਿਆ ਜਾ ਰਿਹਾ ਹੈ ਕਿ ਇਹ ਟ੍ਰੇਨ ਜਿਹੜੀ ਹੈ ਸਫਲ ਹੋਏਗੀ। ਇਸ ਤੋਂ ਇਲਾਵਾ ਵੱਡਾ ਕਾਰਨ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਬਠਿੰਡਾ ਤੋਂ ਵਾਇਆ ਪਟਿਆਲਾ ਅੰਬਾਲਾ ਜਿਹੜੀ ਟ੍ਰੇਨ ਹੈ ਉਹ ਸਵੇਰੇ ਹਰਿਦੁਆਰ ਐਕਸਪ੍ਰੈਸ ਹੈ, ਉਸ ਤੋਂ ਬਾਅਦ 6:30 ਵਜੇ ਤੋਂ ਬਾਅਦ ਕੋਈ ਟ੍ਰੇਨ ਨਹੀਂ, ਤਾਂ 9:15 ਵਜੇ ਜਦੋਂ ਇਹ ਟ੍ਰੇਨ ਜਾਇਆ ਕਰੇਗੀ ਤਾਂ ਫਿਰ ਉਸ ਨੂੰ ਸਵਾਰੀ ਮਿਲਣੀ ਜਿਹੜੀ ਹੈ ਕਿਤੇ ਨਾ ਕਿਤੇ ਮੁਮਕਿਨ ਹੈ, ਤਾਂ ਇਸ ਦੇ ਜਿਹੜੇ ਅਸਫਲ ਹੋਣ ਦੇ ਕਾਰਨ ਨੇ ਜਿਹੜੇ ਨੇ ਘਟ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਹੋਰ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਦਲੀਲ ਦਿੱਤੀ ਜਾ ਰਹੀ ਹੈ ਕਿ ਵੰਦੇ ਭਾਰਤ ਨੂੰ ਇਸ ਪਾਸੇ ਸ਼ੁਰੂ ਕੀਤਾ ਜਾ ਰਿਹਾ ਹੈ। ਨਾਂਦੇੜ ਐਕਸਪ੍ਰੈਸ ਜਿਹੜੀ ਹੈ ਉਹ ਵੀ ਇਸੇ ਟਰੈਕ ਤੋਂ ਗੁਜ਼ਰਦੀ ਹੈ, ਹੁਣ ਤੱਕ ਪੂਰੀ ਤਰ੍ਹਾਂ ਸਫਲਤਾ ਨਾਲ ਚੱਲ ਰਹੀ ਹੈ ਔਰ ਇਸ ਟਰੈਕ ਦੇ ਉੱਤੇ ਜਿਹੜਾ ਵਾਇਆ ਪਟਿਆਲਾ ਅੰਬਾਲਾ ਟ੍ਰੇਨ, ਇਹ ਵੰਦੇ ਭਾਰਤ ਦਾ ਚੱਲਣਾ ਇੱਕ ਜਸ਼ਨ ਦਾ ਮਾਹੌਲ ਹੈ। ਦੂਜੇ ਪਾਸੇ ਰੇਲਵੇ ਨੇ ਕੋਸ਼ਿਸ਼ ਕੀਤੀ ਹੈ ਕਿ ਇੱਕ ਵੰਦੇ ਭਾਰਤ ਦੇ ਰਾਹੀਂ ਫਿਰੋਜ਼ਪੁਰ ਤੋਂ ਲੈ ਕੇ, ਬਾਰਡਰ ਏਰੀਏ ਤੋਂ ਲੈ ਕੇ ਪੂਰੇ ਮਾਲਵੇ ਨੂੰ ਜਿਵੇਂ ਕਿਵੇਂ ਕਵਰ ਕੀਤਾ ਜਾ ਸਕੇ। ਤੇ ਇਹ ਟ੍ਰੇਨ ਜਿਹੜੀ ਹੈ ਫਿਰੋਜ਼ਪੁਰ ਤੋਂ ਚੱਲੇਗੀ, ਫਰੀਦਕੋਟ ਹੁੰਦਿਆਂ ਹੋਇਆਂ ਤੇ ਇੱਕ ਬੈਲਟ ਨੂੰ ਕਵਰ ਕਰਦੇ ਹੋਏ ਬਠਿੰਡਾ ਤੋਂ ਜਿਹੜੀ ਹੈ ਟਰਨ ਕਰੇਗੀ, ਰਾਮਪੁਰਾ, ਤਪਾ, ਬਰਨਾਲਾ, ਧੂਰੀ ਤੱਕ। ਧੂਰੀ ਇਸ ਬਠਿੰਡਾ ਤੋਂ ਬਾਅਦ ਅਗਲਾ ਸਟਾਪੇਜ ਜਿਹੜਾ ਉਹ ਧੂਰੀ ਹੋਣ ਵਾਲਾ ਹੈ। ਧੂਰੀ ਤੋਂ ਬਾਅਦ ਪਟਿਆਲਾ, ਪਟਿਆਲਾ ਤੋਂ ਬਾਅਦ ਸਿੱਧਾ ਅੰਬਾਲਾ। ਤੇ ਅੱਜ ਦਾ ਜਿਹੜਾ ਇਹ ਟ੍ਰਾਇਲ ਰਨ ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਇਸੇ ਤਰ੍ਹਾਂ ਦਾ ਮਾਹੌਲ ਹੈ ਤੇ ਹਰੇਕ ਥਾਂ ਤੋਂ ਵੰਦੇ ਭਾਰਤ ਜਿੱਥੇ ਗੁਜ਼ਰਦੀ ਹੈ, ਫੁੱਲਾਂ ਦੀ ਵਰਖਾ ਹੁੰਦੀ ਹੈ। ਰੇਲਵੇ ਦੇ ਅਧਿਕਾਰੀ, ਇੱਕ ਵੱਡਾ ਅਮਲਾ ਫੈਲਾ ਰੇਲਵੇ ਦਾ ਜਿਹੜਾ ਉਹ ਇਸ ਟ੍ਰੇਨ ਦੇ ਸਵਾਗਤ ਦੇ ਵਾਸਤੇ ਹਰ ਸਟੇਸ਼ਨ ਦੇ ਉੱਤੇ, ਹਰ ਮਹੱਤਵਪੂਰਨ ਸਟੇਸ਼ਨ ਦੇ ਉੱਤੇ ਮੌਜੂਦ ਹੈ। ਇਸ ਤੋਂ ਇਲਾਵਾ ਗੱਲ ਕਰੀਏ ਕਿ ਜਿਹੜਾ ਪੁਲਿਸ ਦੀ ਚੌਕਸੀ ਵੀ ਅੱਜ ਪਹਿਲੀ ਵਾਰ ਬੜੇ ਅਰਸੇ ਬਾਅਦ ਸਟੇਸ਼ਨਾਂ ਦੇ ਉੱਤੇ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਬਠਿੰਡਾ ਜੰਕਸ਼ਨ ਦੇ ਹਾਲਾਤ ਵੀ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸਾਂਝੇ ਕਰਾਂਗੇ ਕਿ ਪੁਲਿਸ ਬਲ ਜ਼ਿਆਦਾ ਜ਼ਰੂਰ ਹੈ, ਪਰ ਸਕੈਨਰ ਵਗੈਰਾ ਹੋਰ ਜੋ ਜਿਹੜੇ ਨੇ ਅਜੇ ਵੀ ਇਸ ਤੇ ਧਿਆਨ ਮੰਗਦੇ ਨੇ, ਉਹਨਾਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਫਿਲਹਾਲ ਅਸੀਂ ਉਸ ਟਰੈਕ ਤੇ ਖੜੇ ਹੋਏ ਹਾਂ ਜਿਸ ਟਰੈਕ ਤੇ ਕੁਝ ਪਲਾਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਆਉਣੀ ਹੈ ਤੇ ਬਠਿੰਡਾ ਦੇ ਵਿੱਚ 5 ਮਿੰਟ ਦਾ ਸਟਾਪੇਜ ਹੈ। ਔਰ ਇੱਥੇ ਇਹ ਵੀ ਦੱਸ ਦਈਏ ਕਿ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਸਿਰਫ ਇੱਕ ਬਠਿੰਡਾ ਜੰਕਸ਼ਨ ਹੈ ਜਿੱਥੇ 5 ਮਿੰਟ ਦਾ ਸਟਾਪੇਜ ਹੈ, ਬਾਕੀ ਹਰ ਥਾਂ ਤੇ ਸਿਰਫ 2 ਮਿੰਟ ਦਾ ਸਟਾਪੇਜ ਜਿਹੜਾ ਵੰਦੇ ਭਾਰਤ ਦਾ ਰਹੇਗਾ। ਇਹ ਰੇਲਵੇ ਵੱਲੋਂ ਸ਼ਾਇਦ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਜਿਹੜਾ ਸਟਾਪੇਜ ਦਾ ਟਾਈਮ ਹਰ ਥਾਂ ਤੇ 2 ਮਿੰਟ ਰੱਖਿਆ ਗਿਆ, ਕਿਉਂਕਿ ਜਿਹੜੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਜਿਹੜਾ ਟ੍ਰੇਨ ਨੂੰ ਉਸ ਦੇ ਡੈਸਟੀਨੇਸ਼ਨ ਤੱਕ ਪਹੁੰਚਾਇਆ ਜਾ ਸਕੇ ਤੇ ਇਸ ਦੇ ਨਾਲ ਲੋਕਾਂ ਦਾ ਟਾਈਮ ਵੀ ਬਚੇ। ਤੇ ਪੈਸਾ ਅੱਜਕੱਲ ਕੋਈ ਮਹੱਤਵ ਨਹੀਂ ਰੱਖਦਾ, ਖਾਸ ਕਰਕੇ ਪੰਜਾਬ ਦੇ ਨਜ਼ਰੀਏ ਤੋਂ ਦੇਖੀਏ ਤਾਂ ਲੋਕਾਂ ਕੋਲ ਪੈਸਾ ਲਾਉਣ ਦੀ ਕਪੈਸਿਟੀ ਜਿਨ੍ਹਾਂ ਕੋਲ ਹੈ, ਉਹਨਾਂ ਕੋਲ ਸਮਾਂ ਨਹੀਂ ਹੈ। ਤੇ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਵੰਦੇ ਭਾਰਤ ਵਰਗੀਆਂ ਟ੍ਰੇਨਾਂ ਚਲਾਈਆਂ ਜਾਂਦੀਆਂ ਨੇ, ਬੁਲਟ ਟ੍ਰੇਨ ਜਿਹੜੀ ਹੈ ਉਹ ਇਸ ਵੇਲੇ ਤਜਰਬਿਆਂ ਦੇ ਵਿੱਚੋਂ ਗੁਜ਼ਰ ਰਹੀ ਹੈ। ਜਾਪਾਨ ਦੀ ਮਦਦ ਦੇ ਨਾਲ ਬੁਲਟ ਟ੍ਰੇਨ ਦੇ ਤਜਰਬੇ ਵੀ ਚੱਲ ਰਹੇ ਨੇ। ਸ਼ਾਇਦ ਅਗਲੇ ਕੁਝ ਸਮੇਂ ਦੇ ਵਿੱਚ ਅਸੀਂ ਭਾਰਤੀ ਲਾਈਨਾਂ ਦੇ ਉੱਪਰ ਬੁਲਟ ਟ੍ਰੇਨ ਨੂੰ ਵੀ ਦੌੜਦੀ ਦੇਖੀਏ। ਪਰ ਵੰਦੇ ਭਾਰਤ ਐਕਸਪ੍ਰੈਸ ਵੀ ਇੱਕ ਵੱਡਾ ਸੁਪਨਾ ਰਿਹਾ ਕਿਸੇ ਵੇਲੇ ਭਾਰਤ ਦਾ। ਤੁਸੀਂ ਥੋੜਾ ਯਾਦ ਕਰੋ ਕਿ ਕਿਵੇਂ ਕੋਲੇ ਤੇ ਚੱਲਣ ਵਾਲੀਆਂ ਟ੍ਰੇਨਾਂ ਹੁੰਦੀਆਂ ਸੀ। ਹਾਲੇ ਵੀ ਸਾਡੇ ਵਿੱਚ ਕੁਝ ਡਰਾਈਵਰ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਕੋਲੇ ਵਾਲੀਆਂ ਟ੍ਰੇਨਾਂ ਚਲਾਈਆਂ ਹੋਈਆਂ ਨੇ। ਤੇ ਇਸ ਤੋਂ ਇਲਾਵਾ ਅੱਜ ਫਿਰ ਉਸ ਤੋਂ ਬਾਅਦ ਡੀਜ਼ਲ ਵਾਲੀਆਂ ਟ੍ਰੇਨਾਂ ਚੱਲੀਆਂ, ਰਫ਼ਤਾਰ ਵੱਧ ਗਈ ਤੇ ਅੱਜ ਅਸੀਂ ਬਿਜਲਈ ਟ੍ਰੇਨਾਂ ਦਾ ਆਨੰਦ ਮਾਣ ਰਹੇ ਹਾਂ। ਇਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਟੈਕਨੀਕਾਂ ਆਉਣ ਵਾਲੀਆਂ ਨੇ। ਅਸੀਂ ਜ਼ਰੂਰ ਚਾਹਾਂਗੇ ਕਿਸੇ ਉਸ ਡਰਾਈਵਰ ਨਾਲ ਤੁਹਾਨੂੰ ਮਿਲਾਉਣਾ ਜਿਸ ਨੇ ਕੋਲੇ ਵਾਲੀ ਟ੍ਰੇਨ ਚਲਾਈ ਹੋਵੇ। ਤੇ ਕੀ ਨਾਮ ਹੈ ਜੀ ਤੁਹਾਡਾ?
Avtar Singh, loco pilot, mail express.
Avtar Singh ji, ਤੁਸੀਂ ਜਿਹੜੀ ਹੈ ਵੀ ਕੋਲੇ ਵਾਲੀ ਜਿਹੜੀ ਟ੍ਰੇਨ ਚਲਾਈ ਹੋਈ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਡੀਜ਼ਲ ਵਾਲੀ ਵੀ ਚਲਾਈ ਹੋਊਗੀ?
ਚਲਾਈ ਹੈ ਜੀ।
ਬਿਜਲੀ ਵਾਲੀ ਤਾਂ ਨਹੀਂ ਚਲਾਈ?
ਉਹ ਵੀ ਚਲਾਈ ਹੈ ਜੀ।
ਉਹ ਵੀ ਚਲਾਈ ਹੈ।
ਪੰਜਾਬੀ ਚਲਾਈ।
ਤਿੰਨਾਂ ਦੇ ਵਿੱਚ ਕੀ ਫਰਕ ਹੈ ਉਹਦਾ? ਕੋਲੇ ਵਾਲੀ ਤੋਂ ਲੈ ਕੇ ਉਦੋਂ ਕਿਹੋ ਜਿਹਾ ਮਾਹੌਲ ਹੁੰਦਾ ਸੀ ਤੇ ਹੁਣ ਕਿਹੋ ਜਿਹਾ?
ਬਹੁਤ ਬਹੁਤ, ਹੁਣ ਸਪੀਡ ਦਾ ਫਰਕ ਬਹੁਤ ਪੈ ਗਿਆ।
ਖੁੱਲ੍ਹ ਕੇ ਦੱਸੋ ਜੀ, ਤੁਸੀਂ ਜਿਵੇਂ ਗੱਲ ਕਰਦੇ ਹੁੰਦੇ ਹੋ, ਕੋਈ ਗੱਲ ਨਹੀਂ।
ਗੱਲ ਇਹ ਹੈ ਕਿ ਕੋਲੇ ਵਾਲੇ ਜਿਹੜੇ ਉਹਨੇ ਸਪੀਡ ਸੀ 60 ਕਿਲੋਮੀਟਰ ਸੀ।
ਠੀਕ ਹੈ ਜੀ।
ਠੀਕ ਹੈ, ਫਿਰ 90 ਹੋ ਗਈ। ਹੁਣ ਇਸ ਟਾਈਮ 110 ਹੈ। ਹੁਣ ਇਹਦੀ ਹੋਰ ਵੱਧ ਗਈ ਮੇਰੇ ਖਿਆਲ ਇਹਦੀ।
ਅੱਛਾ, ਡਰਾਈਵਰ ਨੂੰ ਕਿੰਨਾ ਕੁ ਔਖਾ ਹੁੰਦਾ ਸੀ ਉਦੋਂ, ਉਹਦਾ ਕੰਮ ਕਿੰਨਾ ਕੁ ਸੁਖਾਲਾ ਹੋਇਆ ਬਿਜਲੀ ਵਾਲੀ ਤੇ ਕੋਲੇ ਵਾਲੀ ਦੇ ਫਰਕ 'ਚ? ਆਪਾਂ ਲੈ ਲਈਏ ਡੀਜ਼ਲ ਵਾਲੇ ਨੂੰ ਕੱਢ ਕਿੰਨਾ ਕੁ ਫਰਕ ਹੈ?
ਬਹੁਤ ਡਿਫਰੈਂਸ ਹੈ, ਬਹੁਤ ਜ਼ਿਆਦਾ।
ਪਹਿਲਾਂ ਕੀ ਕਰਨਾ ਪੈਂਦਾ ਸੀ, ਹੁਣ ਕੀ ਕਰਨਾ ਪੈਂਦਾ?
ਪਹਿਲਾਂ ਕੋਲਾ ਇਕੱਠਾ ਕਰਨਾ ਪੈਂਦਾ ਸੀ, ਅੱਗੇ ਕੋਲਾ ਸਟੀਮ ਪਾਣੀ ਪੂਰਾ ਕਰਨਾ ਪੈਂਦਾ ਸੀਗਾ।
ਅੱਛਾ ਜੀ।
ਠੀਕ ਹੈ। ਹੁਣ ਜਾਣੀ ਕਿ ਪਹਿਲਾਂ ਸੀ ਜ਼ੋਰ ਦਾ ਕੰਮ।
ਅੱਛਾ ਜੀ।
ਹੁਣ ਦਿਮਾਗੀ ਕੰਮ ਹੈ।
ਅੱਛਾ, ਤੇ ਤੁਸੀਂ ਵੀ ਲੋਕੋ ਡਰਾਈਵਰ ਹੋ?
ਪਹਿਲਾਂ ਕੋਲਾ ਪਾਉਂਦੇ ਪਾਉਂਦੇ ਕਹਿੰਦੇ ਸੀ, ਨਹੀਂ, ਮੈਂ ਡਰਾਈਵਰ ਨਹੀਂ ਸੀ, ਮੈਂ ਇਲੈਕਟ੍ਰੀਸ਼ੀਅਨ ਸੀਗਾ।
ਤੁਸੀਂ ਵੀ ਡਰਾਈਵਰ?
ਇੰਜਨਾਂ ਦੇ ਵਿੱਚ ਲਾਈਟ ਦਾ ਕੰਮ ਅਸੀਂ ਕਰਦੇ ਸੀਗੇ। ਲਾਈਟ ਦਾ ਕੰਮ ਅਸੀਂ ਬਹੁਤ ਕੀਤਾ। ਹੁਣ ਇਲੈਕਟ੍ਰਿਕ ਦੇ ਵਿੱਚ ਵੀ ਬਹੁਤ ਆਇਆ ਕੰਮ। ਹੁਣ ਟ੍ਰੇਨ ਵਧੀਆ ਚੱਲਦੀ ਆ, ਪਹਿਲਾਂ ਨਾਲੋਂ ਵਧੀਆ ਹੁਣ ਟ੍ਰੇਨ ਹੈ।
ਕੰਮ ਕਿੰਨਾ ਕੁ ਸੌਖਾ ਹੋ ਗਿਆ, ਉਹ ਦੱਸੋ।
ਕੰਮ ਤਾਂ ਬਹੁਤ ਹਲਕਾ ਹੋ ਗਿਆ, ਸਾਰਾ ਕੁਝ ਹਲਕਾ ਹੋ ਗਿਆ, ਬਹੁਤ ਲਾਈਟ ਹੋ ਗਿਆ।
ਹੋ ਗਿਆ।
ਪਹਿਲਾਂ ਬਹੁਤ ਭਾਰੀ ਕੰਮ ਸੀਗਾ।
ਹੈਵੀ ਕੰਮ ਸੀ।
ਬਹੁਤ ਗਰਮੀ ਦੇ ਵਿੱਚ ਪਸੀਨਾ ਨਿਕਲ ਜਾਂਦਾ, ਕੋਲੇ ਦੇ ਅੱਗੇ ਧੂੰਆਂ ਕਰਦੇ ਕਰਦੇ ਨਿਕਲ
ਬਠਿੰਡੇ ਤੋਂ ਗੰਗਾ ਨਗਰ ਨੂੰ ਜਾਂਦਿਆਂ ਕੀ ਹਾਲ ਹੁੰਦਾ ਸੀ?
ਬਹੁਤ ਜ਼ਿਆਦਾ ਪਸੀਨਾ ਨਿਕਲਦਾ ਸੀ। ਪਾਣੀ ਮੰਗਦੇ ਮੰਗਦੇ ਹਰੇਕ ਸਟੇਸ਼ਨ ਤੇ ਪਾਣੀ ਮਿਲਦਾ ਸੀ ਸਾਨੂੰ ਪੀਣ ਨੂੰ, ਤਾਂ ਕਿ ਡਰਾਈਵਰ ਨੂੰ ਸੌਖਾ ਹੋਵੇ। ਗਰਮੀ ਬਹੁਤ ਹੁੰਦੀ ਸੀ। ਹੁਣ ਪਾਣੀ ਦਾ ਕੰਮ ਖਤਮ ਹੋ ਗਿਆ, ਹੁਣ ਲੋੜ ਨਹੀਂ, ਹੁਣ ਆਪਣੇ ਕੈਂਪਰ ਲੈ ਕੇ ਜਾਂਦੇ ਹਾਂ, ਆਪਣੇ ਨਾਲ ਹੀ ਕੰਮ ਸਰ ਜਾਂਦਾ, ਹੁਣ ਲੋੜ ਨਹੀਂ ਪੈਂਦੀ ਸਾਨੂੰ।
ਤੇ ਹੁਣ ਕੈਬਿਨ ਵੀ ਕਿੰਨੇ ਕੁ ਲਗਜ਼ਰੀ ਨੇ ਪਹਿਲਾਂ ਨਾਲੋਂ? ਪਹਿਲਾਂ ਵਾਲੇ ਕੈਬਿਨ ਕਿਹੋ ਜਿਹੇ ਹੁੰਦੇ ਸੀ, ਹੁਣ ਕਿਹੋ ਜਿਹੇ ਹੁੰਦੇ?
ਹੁਣ ਸਿਕਿਉਰਿਟੀ ਬਹੁਤ ਹੈ ਸਾਡੇ ਨਾਲ।
ਨਹੀਂ, ਕੈਬਿਨ ਦੇ ਵਿੱਚ ਜਿਹੜਾ ਹੈ, ਮਤਲਬ ਸਹੂਲਤਾਂ ਕਿੰਨੀਆਂ ਕੁ ਨੇ ਹੁਣ?
ਹੁਣ ਕੈਬਨ 'ਚ ਸਹੂਲਤਾਂ ਵੀ ਹੈ ਤੇ
ਏਸੀ ਹੁੰਦਾ ਹੈ?
ਏਸੀ ਆ ਗਏ, ਪਹਿਲਾਂ ਪੱਖੇ ਲੱਗੇ ਸੀ, ਹੁਣ ਏਸੀ ਲੱਗ ਗਏ।
ਅੱਛਾ।
ਹੁਣ ਏਸੀ ਲੱਗੇ ਹੋਏ ਆ।
ਤਾਂ ਹੁਣ ਕੁਝ ਪਲਾਂ ਦੇ ਵਿੱਚ ਹੀ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਉਹ ਬਠਿੰਡਾ ਸਟੇਸ਼ਨ ਤੇ ਪਹੁੰਚਣ ਵਾਲੀ ਹੈ।
ਤਾਂ ਇਹ ਦ੍ਰਿਸ਼ ਹਨ ਵੰਦੇ ਭਾਰਤ ਦੇ ਅੰਦਰ ਦੇ ਦ੍ਰਿਸ਼। ਇਹ ਅੱਠ ਕੋਚ ਜਿਹੜੇ ਨੇ ਉਹ ਵੰਦੇ ਭਾਰਤ ਦੇ ਨਾਲ ਜੋ ਫਿਰੋਜ਼ਪੁਰ ਦਿੱਲੀ ਚਲਾਈ ਗਈ ਹੈ, ਉਸ ਦੇ ਨਾਲ ਜੋੜੇ ਜਾਣ ਦਾ ਰੇਲਵੇ ਨੇ ਫੈਸਲਾ ਕੀਤਾ ਹੈ। ਅੱਜ ਪਹਿਲਾ ਦਿਨ ਹੈ ਤੇ ਸਕੂਲੀ ਵਿਦਿਆਰਥੀ ਜਿਹੜੇ ਨੇ ਇਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਨੂੰ ਮੌਕਾ ਦਿੱਤਾ ਗਿਆ ਹੈ ਅੱਜ ਸਫ਼ਰ ਕਰਨ ਦਾ। ਤੇ ਇਹ ਸਕੂਲੀ ਵਿਦਿਆਰਥੀ ਜਿਹੜੇ ਨੇ ਵੱਖ-ਵੱਖ ਸਟੇਸ਼ਨਾਂ ਤੋਂ ਲਏ ਜਾਂਦੇ ਨੇ, ਅਗਲੇ ਸਟੇਸ਼ਨਾਂ ਤੇ ਉਤਾਰ ਕੇ ਉਹਨਾਂ ਨੂੰ ਘਰੇ ਭੇਜਣ ਦਾ ਪ੍ਰਬੰਧ ਰੇਲਵੇ ਵੱਲੋਂ ਪਹਿਲਾਂ ਤੋਂ ਕੀਤਾ ਹੋਇਆ ਹੈ। ਤੇ ਵੱਡੀ ਸੰਖਿਆ ਦੇ ਵਿੱਚ ਜਿਹੜੇ ਸਕੂਲੀ ਵਿਦਿਆਰਥੀ, ਇਹ ਸਿਰਫ ਬਠਿੰਡਾ ਦੇ ਨਹੀਂ ਹੈ ਬਲਕਿ ਫਿਰੋਜ਼ਪੁਰ ਤੋਂ ਇਹ ਸ਼ੁਰੂ ਹੋਇਆ। ਜਿਸ ਤਰ੍ਹਾਂ ਫਿਰੋਜ਼ਪੁਰ ਦੇ ਸਟੂਡੈਂਟਸ ਜਿਹੜੇ ਨੇ ਉਹਨਾਂ ਨੂੰ ਬਠਿੰਡਾ ਦੇ ਵਿੱਚ ਉਤਾਰ ਕੇ ਅੱਗੇ ਵਾਪਸ ਭੇਜਿਆ ਗਿਆ। ਇਸੇ ਤਰ੍ਹਾਂ ਜੋ ਬਠਿੰਡਾ ਤੋਂ ਚੜ੍ਹੇ ਨੇ ਉਹਨਾਂ ਨੂੰ ਪਟਿਆਲਾ ਦੇ ਵਿੱਚ ਉਤਾਰਿਆ ਜਾਏਗਾ ਤੇ ਪਟਿਆਲਾ ਤੋਂ ਵਾਪਸ ਭੇਜਿਆ ਜਾਏਗਾ। ਇਹ ਇੱਕ ਐਕਸਪੀਰੀਅੰਸ ਦੇਣ ਦਾ ਤਰੀਕਾ ਹੈ ਰੇਲਵੇ ਨੇ ਵਿਦਿਆਰਥੀਆਂ ਨੂੰ, ਤਾਂ ਕਿ ਭਾਰਤ ਦੀ ਤਰੱਕੀ ਨੂੰ ਦਿਖਾਇਆ ਜਾ ਸਕੇ ਕਿ ਕਿਸ ਤਰ੍ਹਾਂ ਭਾਰਤੀ ਰੇਲਵੇ ਜਿਹੜਾ ਹੈ ਉਹ ਤਰੱਕੀ ਦੀਆਂ ਪੌੜੀਆਂ ਚੜ੍ਹ ਰਿਹਾ ਹੈ, ਕਿਸ ਤਰ੍ਹਾਂ ਫਾਸਟ ਟ੍ਰੇਨਾਂ ਜਿਹੜੀਆਂ ਨੇ ਆ ਰਹੀਆਂ ਨੇ। ਬੱਚਾ, ਕੀ ਕਹਿਣਾ ਚਾਹੋਗੇ, ਅੱਜ ਦਾ ਐਕਸਪੀਰੀਅੰਸ ਕਿਹੋ ਜਿਹਾ ਵੰਦੇ ਭਾਰਤ ਦਾ?
ਮੈਂ ਇਹ ਕਹਿਣਾ ਚਾਹੂੰਗਾ, ਮੈਂ ਆਦਰਸ਼ ਸਕੂਲ ਦਾ ਬੱਚਾ ਹਾਂ, ਸੀਨੀਅਰ ਸੈਕੰਡਰੀ ਸਕੂਲ ਹੈ ਮੇਰਾ।
ਕਿਵੇਂ ਲੱਗਿਆ ਸਫ਼ਰ?
ਮੈਨੂੰ ਬਹੁਤ ਵਧੀਆ ਲੱਗ ਰਿਹਾ, ਮੈਂ ਪਹਿਲੀ ਵਾਰ ਏਸੀ ਬੈਠਾ ਵੰਦੇ ਭਾਰਤ 'ਚ ਤੇ ਮੈਂ ਖੁਸ਼ੀ ਆਪਦੀ ਜ਼ਾਹਿਰ ਨਹੀਂ ਕਰ ਸਕਦਾ।
ਅੱਛਾ, ਹਾਂ, ਕਿਹੜੇ ਸਕੂਲ ਚੋਂ, ਕਿਹੜੇ ਪਿੰਡ ਤੋਂ? ਅੱਛਾ, ਕਿਵੇਂ ਲੱਗਿਆ ਸਫ਼ਰ? ਅੱਛਾ, ਤਾਂ ਤੁਸੀਂ ਦੇਖ ਸਕਦੇ ਹੋ ਇੱਕ ਅਲੱਗ ਤਰ੍ਹਾਂ ਦਾ ਤਜਰਬਾ ਇਹਨਾਂ ਬੱਚਿਆਂ ਨੂੰ ਮਿਲ ਰਿਹਾ ਹੈ ਤੇ ਮੀਡੀਆ ਕਰਮੀ ਆਪਣਾ ਕੰਮ ਕਰ ਰਹੇ ਨੇ।
बढ़िया लगता है, स्टूडेंट भी ट्रैवल करते हैं वंदे भारत में, सही लगता है।
ਤੇ ਪਹਿਲੇ ਦਿਨ ਜਿਹੜਾ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਨੇ, ਤੁਹਾਨੂੰ ਦੱਸ ਦਈਏ ਕਿਉਂਕਿ ਟ੍ਰਾਇਲ ਰਨ ਹੈ, ਟ੍ਰਾਇਲ ਰਨ ਦੇ ਵਿੱਚ ਜ਼ਿਆਦਾਤਰ ਜਿਹੜਾ ਸਫ਼ਰ ਕਰ ਰਹੇ ਨੇ ਉਹ ਰੇਲਵੇ ਕਰਮਚਾਰੀ ਤੇ ਰੇਲਵੇ ਅਧਿਕਾਰੀ, ਇਸ ਤੋਂ ਇਲਾਵਾ ਪੁਲਿਸ ਫੋਰਸ ਦੇ ਜਵਾਨ, ਆਰਪੀਐਫ, ਜੀਆਰਪੀ ਤੇ ਸੁਰੱਖਿਆ ਨਾਲ ਜੁੜੇ ਹੋਏ ਮਾਮਲੇ। ਤੇ ਇਸ ਤੋਂ ਬਾਅਦ ਗੱਲ ਕਰੀਏ ਤਾਂ ਸਕੂਲੀ ਵਿਦਿਆਰਥੀ ਵੱਡੀ ਸੰਖਿਆ ਦੇ ਵਿੱਚ, ਉਹਨਾਂ ਦੀ ਵਿਵਸਥਾ ਕੀਤੀ ਗਈ ਹੈ ਸਫ਼ਰ ਦੀ। ਅਲੱਗ-ਅਲੱਗ ਕੋਚ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਦਿੱਤੀ ਗਈ ਹੈ। ਸਾਹਮਣੇ ਹਰ ਕੋਚ ਦੇ ਵਿੱਚ ਜਿਹੜਾ ਇੱਕ ਡਿਸਪਲੇ ਚੱਲਦਾ ਜੋ ਯਾਤਰੀਆਂ ਨੂੰ ਜਾਣਕਾਰੀ ਦੇਗਾ ਕਿ ਕਿਹੜਾ ਸਟੇਸ਼ਨ ਆ ਚੁੱਕਿਆ। ਔਰ ਜਿੱਥੋਂ ਤੱਕ ਦਰਵਾਜ਼ਿਆਂ ਦਾ ਸਵਾਲ ਹੈ ਤੇ ਇਹ ਹਰ ਕੋਚ ਦੇ ਦਰਵਾਜ਼ੇ ਜਿਹੜੇ ਨੇ ਉਹ ਜਿਵੇਂ ਹੀ ਟ੍ਰੇਨ ਚੱਲੇਗੀ ਉਸ ਤੋਂ ਪਹਿਲਾਂ ਬੰਦ ਹੋ ਜਾਣਗੇ ਔਰ ਟ੍ਰੇਨ ਰੁਕਣ ਤੇ ਹੀ ਦਰਵਾਜ਼ੇ ਖੁੱਲਣਗੇ, ਯਾਨੀ ਕਿ ਉਹਨਾਂ ਘਟਨਾਵਾਂ ਤੇ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਅਕਸਰ ਟ੍ਰੇਨ ਚੜ੍ਹਦਿਆਂ ਜਾਂ ਉਤਰਦਿਆਂ ਵਾਪਰਦੀਆਂ ਨੇ। ਤੇ ਵੰਦੇ ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ, ਕਿਉਂਕਿ ਸੁਪਰ ਜਿਹੜੀ ਹੈ ਸਪੀਡ ਟ੍ਰੇਨ ਹੈ, ਤਾਂ ਇਸ ਗੱਡੀ ਦੇ ਵਿੱਚ ਜੋ ਵਿਵਸਥਾ ਕੀਤੀਆਂ ਗਈਆਂ ਨੇ, ਜਿਹੜੀ ਹੈ ਹਰ ਤਰ੍ਹਾਂ ਦੀ ਵਾਈਫਾਈ ਵਗੈਰਾ ਦੀ ਸਹੂਲਤ ਜਿਹੜੀ ਹੈ ਉਹ ਵੀ ਦਿੱਤੀ ਗਈ ਹੈ ਤੇ ਹੋਰ ਸਹੂਲਤਾਂ, ਸੀਟਸ ਵਗੈਰਾ ਜੋ ਤੁਸੀਂ ਦੇਖ ਸਕਦੇ ਹੋ, ਹਰ ਜਿਹੜੀ ਹੈ ਸੀਟ ਇੱਕ ਉੱਚ ਤਕਨੀਕ ਵਾਲੀ, ਜਿਸ ਤਰ੍ਹਾਂ ਐਕਸਪੀਰੀਅੰਸ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਤਜਰਬਾ ਜਿਹੜਾ ਉਹ ਯਾਤਰੀਆਂ ਨੂੰ ਹੋ ਰਿਹਾ, ਜਿਵੇਂ ਉਹ ਹਵਾਈ ਜਹਾਜ਼ ਦਾ ਸਫ਼ਰ ਕਰ ਰਹੇ ਹੋਣ। ਤੇ ਇਸ ਦੀ ਸਪੀਡ ਜਿਹੜੀ ਆ ਉਹ ਖਾਸ ਤੌਰ ਤੇ ਮਾਇਨੇ ਰੱਖਦੀ ਹੈ, ਕਿਉਂਕਿ ਵੰਦੇ ਭਾਰਤ ਮਾਲਵਾ ਦੀ ਪਹਿਲੀ ਟ੍ਰੇਨ ਹੈ ਤੇ ਇਸ ਵੇਲੇ ਇਹ ਟ੍ਰੇਨ ਜਿਹੜੀ ਹੈ ਆਪਣਾ ਪਹਿਲਾ ਸਫ਼ਰ ਤੈਅ ਕਰ ਚੁੱਕੀ ਹੈ। ਹਾਲਾਂਕਿ ਅੱਜ ਟ੍ਰਾਇਲ ਰਨ ਹੈ ਤੇ ਇਸ ਤੋਂ ਬਾਅਦ 10 ਨਵੰਬਰ ਤੋਂ ਰੈਗੂਲਰਲੀ ਇਹ ਯਾਤਰੀਆਂ ਦੀ ਸਹੂਲਤ ਬਣੇਗੀ ਔਰ ਖਾਸ ਕਰਕੇ ਕਹਿ ਲਈਏ ਕਿ ਸਰਹੱਦੀ ਏਰੀਏ ਨੂੰ, ਜੋ ਫਿਰੋਜ਼ਪੁਰ ਦਾ ਸਰਹੱਦੀ ਏਰੀਆ ਹੈ, ਉਸ ਨੂੰ ਦਿੱਲੀ ਦੇ ਨਾਲ ਜੋੜੇਗੀ, ਅੱਗੇ ਪੂਰੇ ਦੇਸ਼ ਦੇ ਨਾਲ ਜੋੜੇਗੀ। ਇੱਕ 6.5 ਘੰਟੇ ਦਾ ਸਮਾਂ ਜੋ ਫਿਰੋਜ਼ਪੁਰ ਤੋਂ ਦਿੱਲੀ ਤੱਕ ਦਾ ਇਹ ਟ੍ਰੇਨ ਲਵੇਗੀ। ਤੇ ਇਸ ਦੇ ਦਰਮਿਆਨ ਜਿਹੜੇ ਇਹਦੇ ਸਟਾਪੇਜ ਨੇ, ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਦੱਸ ਦਈਏ ਕਿ ਸਿੱਧਾ ਫਰੀਦਕੋਟ ਰੁਕੇਗੀ, ਫਰੀਦਕੋਟ ਤੋਂ ਬਠਿੰਡਾ, ਬਠਿੰਡਾ ਤੋਂ ਅੱਗੇ ਤੇ ਸਿੱਧਾ ਧੂਰੀ ਰੁਕੇਗੀ। ਬਰਨਾਲਾ ਦੇ ਵਿੱਚ ਅਜੇ ਇਸ ਦਾ ਸਟਾਪੇਜ ਨਹੀਂ ਹੈ। ਤੇ ਇਸ ਤੋਂ ਇਲਾਵਾ ਬਰਨਾਲਾ ਦੇ ਵਿੱਚ ਇੱਕ ਵੱਡੀਆਂ ਉਮੀਦਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਕਿ ਇਸ ਟ੍ਰੇਨ ਦਾ ਜਲਦੀ ਠਹਿਰਾਓ ਸ਼ੁਰੂ ਹੋ ਜਾਵੇ। ਹੁਣੇ ਤੋਂ ਯਤਨ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਸਿਆਸੀ ਤੌਰ ਤੇ ਇਹ ਯਤਨ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਤੇ ਗੱਲ ਕਰੀਏ, ਉਸ ਤੋਂ ਬਾਅਦ ਸਟਾਪੇਜ ਧੂਰੀ ਹੋਏਗਾ, ਧੂਰੀ ਤੋਂ ਬਾਅਦ ਵੰਦੇ ਭਾਰਤ ਦਾ ਜਿਹੜਾ ਸਟਾਪੇਜ ਹੈ ਉਹ ਸਿੱਧਾ ਪਟਿਆਲਾ ਹੋਏਗਾ, ਪਟਿਆਲਾ ਤੋਂ ਅੱਗੇ ਅੰਬਾਲਾ, ਕਿਉਂਕਿ ਅੱਗੇ ਅੰਬਾਲਾ ਤੋਂ ਟ੍ਰੇਨਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮਿਲ ਜਾਂਦੀਆਂ ਨੇ। ਰਾਜਪੁਰਾ ਤੋਂ ਅੱਗੇ ਇਹ ਟ੍ਰੇਨ ਸਹੂਲਤ ਜ਼ਿਆਦਾ ਹੈ, ਪਰ ਰਾਜਪੁਰਾ ਤੋਂ ਬਠਿੰਡਾ, ਫਿਰੋਜ਼ਪੁਰ ਤੱਕ ਆਪਾਂ ਕਹਿ ਲਈਏ ਇਹ ਇੱਕ ਵੱਡੀ ਸਹੂਲਤ ਹੈ, ਕਿਉਂਕਿ ਵੰਦੇ ਭਾਰਤ ਵਰਗੀ ਉੱਚ ਸਹੂਲਤਾਂ ਵਾਲੀ ਟ੍ਰੇਨ ਇਹ ਪਹਿਲੀ ਟ੍ਰੇਨ ਹੈ ਜੋ ਇਸ ਇਲਾਕੇ ਨੂੰ ਮਿਲੀ ਹੈ। ਸੋ ਇਸੇ ਤਰ੍ਹਾਂ ਵੰਦੇ ਭਾਰਤ ਦੇ ਸਵਾਗਤ ਲਈ ਹਰ ਸਟੇਸ਼ਨ ਦੇ ਉੱਤੇ ਲੋਕਾਂ ਦੀਆਂ ਭੀੜਾਂ ਦੇਖੀਆਂ ਗਈਆਂ। ਸੂਬੇ ਨੂੰ ਇੱਕ ਨਵੀਂ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਮਿਲੀ ਹੈ, ਜੋ ਕਿ ਪੰਜਾਬ ਦੇ ਫਿਰੋਜ਼ਪੁਰ ਕੈਂਟ ਤੇ ਦਿੱਲੀ ਜੰਕਸ਼ਨ ਦੇ ਵਿਚਕਾਰ ਇਹ ਟ੍ਰੇਨ ਚੱਲਣੀ ਹੈ। ਇਹ ਟ੍ਰੇਨ ਹਰਿਆਣਾ ਦੇ ਤਿੰਨ ਪ੍ਰਮੁੱਖ ਰੇਲਵੇ ਸਟੇਸ਼ਨਾਂ ਤੇ ਵੀ ਰੁਕੇਗੀ: ਅੰਬਾਲਾ ਕੈਂਟ, ਕੁਰੂਕਸ਼ੇਤਰ ਤੇ ਪਾਣੀਪਤ। ਇਸ ਰੇਲ ਗੱਡੀ ਦਾ ਉਦਘਾਟਨ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਾਰਾਣਸੀ ਦੇ ਵਿੱਚ ਇੱਕ ਸਮਾਰੋਹ ਦੇ ਵਿੱਚ ਕੀਤਾ। ਉਦਘਾਟਨ ਤੋਂ ਬਾਅਦ ਰੇਲ ਗੱਡੀ ਪੰਜਾਬ ਦੇ ਫਿਰੋਜ਼ਪੁਰ ਛਾਉਣੀ ਤੋਂ ਰਵਾਨਾ ਹੋਈ। ਇਹ ਹਰਿਆਣਾ ਦੇ ਅੰਬਾਲਾ ਛਾਉਣੀ ਸਟੇਸ਼ਨ ਤੇ 1 ਘੰਟਾ ਦੇਰੀ ਨਾਲ ਪਹੁੰਚੀ ਤੇ ਟਰਾਂਸਪੋਰਟ ਮੰਤਰੀ ਅਨਿਲ ਵਿਜ ਇੱਥੇ ਜਿਹੜਾ ਉਸ ਦਾ ਸਵਾਗਤ ਕਰਦੇ ਦਿਖੇ ਹਰਿਆਣਾ ਦੇ, ਤੇ ਰੇਲ ਗੱਡੀ ਦਾ ਸਵਾਗਤ ਉਹਨਾਂ ਦੇ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਰੇਲ ਗੱਡੀ ਕੁਰੂਕਸ਼ੇਤਰ, ਪਾਣੀਪਤ ਲਈ ਰਵਾਨਾ ਹੋਈ ਤੇ ਦੱਸ ਦਈਏ ਕਿ ਵਰਤਮਾਨ ਸਮੇਂ ਦੇ ਵਿੱਚ ਜ਼ਿਆਦਾਤਰ ਵੰਦੇ ਭਾਰਤ ਦੇ ਰੂਟ ਹਾਲਾਂਕਿ ਵਾਇਆ ਅੰਬਾਲਾ ਕਈ ਟ੍ਰੇਨਾਂ ਦੇ ਮੌਜੂਦ ਨੇ, ਪਰ ਜ਼ਿਆਦਾਤਰ ਟ੍ਰੇਨਾਂ ਵੰਦੇ ਭਾਰਤ ਐਕਸਪ੍ਰੈਸ ਪਾਣੀਪਤ ਤੇ ਕੁਰੂਕਸ਼ੇਤਰ ਦੇ ਵਿੱਚ ਨਹੀਂ ਰੁਕਦੀਆਂ। ਇਹ ਗੱਡੀ ਜਿਹੜੀ ਹੈ ਪਾਣੀਪਤ ਤੇ ਕੁਰੂਕਸ਼ੇਤਰ ਦੇ ਵਿੱਚ ਵੀ ਰੁਕੇਗੀ। ਸੋ ਜ਼ਾਹਿਰ ਹੈ ਇਸ ਗੱਡੀ ਨੂੰ ਸਫਲ ਕਰਨ ਦੇ ਲਈ ਇਹ ਸਟਾਪੇਜ ਹਰਿਆਣਾ ਦੇ ਵਿੱਚ ਬਣਾਏ ਗਏ ਨੇ। ਤਾਂ ਇੱਕ ਹੋਰ ਇਸ ਗੱਡੀ ਨਾਲ ਸੰਬੰਧਿਤ ਖਾਸ ਗੱਲ ਇਹ ਹੈ ਕਿ ਇਸ ਗੱਡੀ ਦੇ ਹਲੇ ਫਿਲਹਾਲ ਅੱਠ ਕੋਚ ਲਗਾਏ ਗਏ ਨੇ, ਯਾਨੀ ਅੱਠ ਡੱਬਿਆਂ ਵਾਲੀ ਇਹ ਰੇਲ ਗੱਡੀ ਹੋਏਗੀ ਔਰ ਬਾਅਦ ਦੇ ਵਿੱਚ ਇਸ ਨੂੰ ਅਪਗ੍ਰੇਡ ਕਰਕੇ 16 ਡੱਬਿਆਂ ਦੀ ਬਣਾ ਦਿੱਤੀ ਜਾਏਗੀ। ਯਾਨੀ ਜੋ ਵੰਦੇ ਭਾਰਤ ਐਕਸਪ੍ਰੈਸ ਭਾਰਤ ਭਰ ਦੇ ਵਿੱਚ ਚੱਲਦੀਆਂ ਨੇ, ਉਹਨਾਂ ਦੇ 16 ਡੱਬੇ ਹੁੰਦੇ ਨੇ ਤੇ ਇਸ ਦੇ ਅੱਠ ਡੱਬੇ ਹੁੰਦੇ ਨੇ, ਯਾਨੀ ਮਿੰਨੀ ਵੰਦੇ ਭਾਰਤ ਐਕਸਪ੍ਰੈਸ ਦਾ ਨਾਮ ਇਸ ਨੂੰ ਦਿੱਤਾ ਗਿਆ ਹੈ। ਤੇ ਇਸ ਦੀ ਜਿਹੜੀ ਹੈ ਰਿਕੁਆਇਰਮੈਂਟ ਦੇ ਹਿਸਾਬ ਨਾਲ, ਉਸ ਦੀ ਲੋਕਾਂ ਦੀ ਜਿਹੜੀ ਆਮਦ ਦੇ ਹਿਸਾਬ ਨਾਲ ਉਹਨਾਂ ਕੋਚ ਦੇ ਵਿੱਚ ਜਿਹੜਾ ਉਹ ਵਾਧਾ ਕੀਤਾ ਜਾਏਗਾ ਰੇਲਵੇ ਦੇ ਵੱਲੋਂ ਭਵਿੱਖ ਦੇ ਵਿੱਚ। ਸੋ ਜ਼ਾਹਿਰ ਹੈ ਇੱਕ ਵਾਰ ਵੰਦੇ ਭਾਰਤ ਐਕਸਪ੍ਰੈਸ ਅੱਜ ਜਦੋਂ ਸ਼ੁਰੂ ਹੋਈ ਤਾਂ ਇਸ ਦਾ ਸਵਾਗਤ ਹੋਣਾ ਲਾਜ਼ਮੀ ਸੀ। ਪੰਜਾਬ ਦੇ ਵੱਖੋ-ਵੱਖ ਸਟੇਸ਼ਨਾਂ ਦੇ ਉੱਪਰ ਇਸ ਦਾ ਭਰਪੂਰ ਸਵਾਗਤ ਹੋਇਆ। ਫਿਰੋਜ਼ਪੁਰ ਤੋਂ ਹੀ ਜਿਹੜਾ ਹੈ, ਰੇਲ ਰਾਜ ਮੰਤਰੀ ਰਵਨੀਤ ਬਿੱਟੂ ਇਸ ਗੱਡੀ ਦੇ ਵਿੱਚ ਮੌਜੂਦ ਰਹੇ ਤੇ ਉਹਨਾਂ ਨੇ ਨਾਲ ਹੀ ਥਾਂ ਥਾਂ ਤੇ ਪੱਤਰਕਾਰਾਂ ਨਾਲ ਗੱਲ ਕਰਦਿਆਂ, ਇਸ ਤੋਂ ਇਲਾਵਾ ਜੋ ਵੀ ਸਟੇਸ਼ਨਾਂ ਦੇ ਉੱਤੇ ਰੁਕੇ, ਉਹਨਾਂ ਦੇ ਉੱਤੇ ਐਲਾਨ ਕੀਤਾ ਕਿ ਖਾਸ ਕਰਕੇ ਬਠਿੰਡਾ ਰੇਲਵੇ ਜੰਕਸ਼ਨ ਦੇ ਉੱਤੇ ਉਹਨਾਂ ਨੇ ਐਲਾਨ ਕੀਤਾ ਕਿ ਜੋ ਰੇਲ ਲਿੰਕ ਹੈ ਉਹ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਬਠਿੰਡਾ ਨੂੰ ਜੋੜਿਆ ਜਾਏਗਾ, ਜਿਸ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਦੁਨੀਆ ਭਰ ਦੇ ਯਾਤਰੀਆਂ ਨੂੰ ਆਉਣਾ ਜਾਣਾ ਆਸਾਨ ਹੋ ਜਾਵੇ। ਇਹ ਇੱਕ ਅਹਿਮ ਐਲਾਨ ਉਹਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਕੀਤਾ ਗਿਆ।
ਐਨਡੀਏ ਸਰਕਾਰ ਦਾ ਆ ਸਾਰੇ ਹੀ ਅਸੀਂ ਚਿਹਰੇ ਖੜ੍ਹੇ ਆ ਤੇ ਇਸੇ ਕਰਕੇ ਸਭ ਨੇ ਨਰਿੰਦਰ ਮੋਦੀ ਜੀ ਦਾ ਹੱਥ ਫੜਿਆ ਏ ਵੀ ਅਸੀਂ ਪੰਜਾਬ ਨੂੰ ਕੁਝ ਦੇ ਸਕੀਏ। ਜਿਹੜਾ ਪੰਜਾਬ ਡਬਲ ਇੰਜਨ ਸਰਕਾਰ ਤੋਂ ਵਾਂਝਾ ਏ, ਪਿੱਛੇ ਰਹਿ ਗਿਆ, ਜੋ ਪ੍ਰਧਾਨ ਮੰਤਰੀ ਜੀ ਆਪ ਉਰੇ ਆ ਕੇ ਦੇਣਾ ਚਾਹੁੰਦੇ ਸੀ, ਉਦੋਂ ਵੀ ਰੁਕਾਵਟਾਂ ਪਾਈਆਂ। ਤੇ ਹੁਣ ਅਸੀਂ 27 ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ, ਤੇ ਫੇਰ ਅਸੀਂ 27 ਚ ਵੋਟਾਂ ਮੰਗਾਂਗੇ। ਅਸੀਂ ਵਾਅਦਾ ਕੀਤਾ ਏ ਲੋਕਾਂ ਨਾਲ, ਹਰ ਉਹ ਚੀਜ਼ ਮੁਹੱਈਆ ਕਰਾਵਾਂਗੇ। ਅੱਜ ਮਾਲਵੇ ਨੂੰ ਬੜੀ ਲੋੜ ਸੀ, ਇਹ ਦੁਨੀਆ ਦੀ ਸਭ ਤੋਂ ਬੈਸਟ ਟ੍ਰੇਨ ਆ। ਅੱਜ ਸਵੇਰੇ ਮੈਂ ਹੈਰਾਨ ਆ ਵੀ ਲੋਕ 5 ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ, ਤੇ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ। ਤੇ ਇਹ 160 ਦੀ ਸਪੀਡ ਤੇ ਚੱਲਦੀ ਆ। ਇਹਦੇ ਵਿੱਚ ਕਵਚ ਸਿਸਟਮ ਆ ਇਹਦਾ, ਰੱਬ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਕਵਚ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ। ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬ੍ਰੇਲ ਸਿਸਟਮ ਆ, ਬਾਥਰੂਮ ਉਹਨਾਂ ਲਈ ਅਲੱਗ ਨੇ, ਲਾਈਟਿੰਗ ਇੰਨੀ ਸ਼ਾਨਦਾਰ ਆ। ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਪ੍ਰੋਬਲਮ ਆ ਜੇ, ਹੈਲਥ ਇਸ਼ੂ ਆ ਜੇ, ਚਾਹੇ ਹੋਰ ਕੋਈ ਗੱਲ ਆ, ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ, ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆਹ ਮੈਂ ਨੰਬਰ ਸੀਟ ਤੇ ਬੈਠਾ, ਆਹ ਕੋਚ 'ਚ ਮੈਨੂੰ ਆਹ ਤਕਲੀਫ ਆ। ਇੱਕਦਮ ਸਾਰੇ ਜਗ੍ਹਾ ਫਸਟ ਏਡ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ 'ਚ ਉਹ ਗੱਲ ਪਹੁੰਚੂਗੀ। ਤੇ ਦਿੱਲੀ ਨਾਲ ਜੁੜਨ ਲਈ ਸਾਡੇ ਵਪਾਰੀ, ਸਾਡੇ ਵਕੀਲ, ਸਾਡੇ ਡਾਕਟਰ, ਸਾਡੇ ਬਿਜ਼ਨਸਮੈਨ, ਸਾਡੇ ਆਮ ਲੋਕ ਜਿਹੜੇ ਨੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ, ਉਹਨਾਂ ਨੂੰ ਦਿੱਲੀ ਨਾਲ ਡਾਇਰੈਕਟ ਜੋੜਿਆ ਹੈ। ਇਹ ਨਹੀਂ ਇਕੱਲਾ, ਆਉਣ ਵਾਲੇ ਦਿਨਾਂ 'ਚ ਹੋਰ ਬੜੇ ਵੱਡੇ ਪ੍ਰੋਜੈਕਟ ਆ। ਅਸੀਂ ਤਖਤ ਸਾਹਿਬ ਨਾਲ, ਸਭ ਤੋਂ ਵੱਡਾ ਸਾਰੇ ਤਖਤ ਸਾਹਿਬ ਜੁੜੇ ਹੋਏ ਆ। ਤਲਵੰਡੀ ਤਖਤ ਸਾਹਿਬ ਸਾਡਾ ਜਿਹੜਾ ਉਹ ਨਹੀਂ ਜੁੜਿਆ ਹੋਇਆ, ਤੇ ਉਹ ਵੀ ਅਸੀਂ ਬਹੁਤ ਛੇਤੀ ਅਨਾਉਂਸ ਕਰਾਂਗੇ। ਚੰਡੀਗੜ੍ਹ ਮਾਲਵੇ ਨੂੰ ਜਿਹੜਾ ਜੋੜਨ ਵਾਲਾ ਸਭ ਤੋਂ ਜ਼ਰੂਰੀ ਸੀ ਰਾਜਪੁਰੇ ਵਾਲਾ, ਉਹ ਡਿਕਲੇਅਰ ਹੋ ਗਿਆ ਏ। ਇਸੇ ਤਰੀਕੇ ਨਾਲ ਹੀ ਮਖੂ ਤੋਂ ਜਿਹੜਾ ਪੱਟੀ ਮਖੂ ਪ੍ਰੋਜੈਕਟ ਆ, ਉਹ ਵੀ ਅਸੀਂ 12 ਤਰੀਕ ਨੂੰ ਅਨਾਉਂਸ ਕਰਨ ਜਾ ਰਹੇ ਹਾਂ। ਤੇ ਬੜਾ ਕੁਛ ਆ ਜਿਹੜਾ ਰੇਲਵੇ ਦਾ। ਤੇ ਹੋਰ ਅਗਲੀ ਵੰਦੇ ਭਾਰਤ ਆ ਜਿਹੜੀ, ਉਹ ਅਸੀਂ ਚੰਡੀਗੜ੍ਹ ਨੂੰ ਜੋੜਾਂਗੇ। ਬਿਲਕੁਲ, ਇਹ 13 ਅੰਮ੍ਰਿਤ ਭਾਰਤ 'ਚ 30 ਸਟੇਸ਼ਨ ਚੱਲ ਰਹੇ ਆ ਤੇ ਬੜੇ ਤੇਜ਼ੀ ਨਾਲ ਚੱਲ ਰਹੇ ਆ। ਪਰ ਅਸੀਂ ਉਹਦਾ ਕੋਈ ਇਹ ਐਸੇ ਕੰਮ ਨੇ, ਕਿਉਂਕਿ ਜਿਹੜਾ ਨਾ ਬਾਕੀ ਬਿਲਡਿੰਗ ਦਾ ਕੰਮ ਬੜਾ ਸੌਖੀ ਹੋ ਜਾਂਦਾ, ਪਰ ਜਿਹੜਾ ਵਿੱਚ ਸਾਨੂੰ ਜਿਹੜਾ ਕਿਉਂਕਿ ਲਾਈਨਾਂ ਤੋਂ ਜਦੋਂ ਸਾਨੂੰ ਬਲੌਕ ਲੈਣੇ ਪੈਂਦੇ ਆ ਟ੍ਰੇਨ ਦੇ, ਉਹ ਕਿਉਂਕਿ ਟ੍ਰੇਨਾਂ ਨੂੰ ਰੋਕ ਨਹੀਂ ਸਕਦੇ, ਉਹ ਬਲੌਕ ਕਰਕੇ ਜਿਹੜਾ ਉਤਲਾ ਕੰਮ ਆ, ਜਿਹੜਾ ਅਸੀਂ ਜਿਹੜਾ ਕੀ ਕਹਿੰਦੇ ਆ ਉਹਨੂੰ 12 ਮੀਟਰ ਦਾ ਅਸੀਂ ਕੀਤਾ ਏ ਆਪਣਾ ਜਿਹੜਾ ਉਤਲਾ ਫੁੱਟ ਜਿਹੜਾ ਉੱਤੋਂ ਜੋੜਨ ਵਾਲਾ ਫੁੱਟ ਓਵਰ ਬ੍ਰਿਜ ਅਸੀਂ 6 ਮੀਟਰ ਤੋਂ ਵਧਾ ਕੇ 12-12 ਮੀਟਰ ਦੇ ਕੀਤੇ ਆ। ਤੇ ਹੁਣ ਮੈਂ ਸਮਝਦਾ ਵੀ ਯਾਰ ਟਾਈਮ ਹੋ ਗਿਆ, ਇਹਨੇ ਰੁਕਣਾ ਨਹੀਂਗਾ। ਉਹ ਦਰਵਾਜ਼ੇ ਆਟੋਮੈਟਿਕ ਨੇ ਬੰਦ ਹੋ ਜਾਣੇ, ਪੁਰਾਣੇ ਨੇ ਵੀ ਤੁਸੀਂ ਧੱਕੇ ਨਾਲ ਚੜ ਜਾਓਗੇ। ਇਹ ਸੇਫਟੀ ਵੀ ਆ। ਤੇ ਹੁਣ ਸਾਰਿਆਂ ਨੂੰ ਫਿਰ ਸਾਡੇ ਸਾਰੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਸਾਰਿਆਂ ਨੂੰ, ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਤੁਸੀਂ ਬਹੁਤ ਬੜੀ ਗਿਣਤੀ 'ਚ ਇਕੱਠ ਕੀਤਾ, ਤੁਹਾਡਾ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦੀ ਹਾਂ, ਤੇ ਇਹ ਬਾਰ-ਬਾਰ ਇਹੋ ਜਿਹੇ ਦਿਨ ਆਉਂਦੇ ਰਹਿਣ।
ਇਸ ਤੋਂ ਇਲਾਵਾ ਉਹ ਟ੍ਰੇਨ ਚੱਲਦਿਆਂ ਥਾਂ ਥਾਂ ਤੇ, ਜਾਂ ਐਂ ਕਹਿ ਲਈਏ ਕਿ ਪੱਤਰਕਾਰਾਂ ਦੀ ਇੱਕ ਟੀਮ ਨਾਲ ਚੱਲ ਰਹੀ ਸੀ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਰਹੇ ਤੇ ਆਪਣੀ ਗੱਲ ਜਿਹੜੀ ਹੈ ਨਾਲੋਂ ਨਾਲ ਕਹਿੰਦੇ ਰਹੇ। ਤੇ ਇਹੀ ਨਹੀਂ, ਜੇ ਆਪਾਂ ਕਹੀਏ ਕਿ ਵੰਦੇ ਭਾਰਤ ਨੂੰ ਲੈ ਕੇ ਸਿਆਸਤ ਵੀ ਖੂਬ ਹੋਈ, ਜਿੱਥੇ ਰੇਲ ਦੇ ਅੰਦਰ ਰਵਨੀਤ ਬਿੱਟੂ ਦਾ ਜਲਵਾ ਚੱਲ ਰਿਹਾ ਸੀ। ਰਵਨੀਤ ਬਿੱਟੂ ਪੂਰੇ ਸਫ਼ਰ ਦੇ ਦੌਰਾਨ ਬਿਜ਼ੀ ਰਹੇ ਪੱਤਰਕਾਰਾਂ ਨਾਲ ਗੱਲਬਾਤ ਕਰਨ 'ਚ। ਉੱਥੇ ਬਾਹਰ ਜਿਹੜਾ ਭਾਜਪਾ ਦੇ ਝੰਡੇ ਲਈ ਲੋਕੀ ਜਿਹੜੇ ਨੇ ਉਹ ਆਪਣੀ ਸਿਆਸਤ ਚਮਕਾਉਂਦੇ ਰਹੇ, ਨਾਲੋਂ ਨਾਲ ਇਸ ਦੇ ਕ੍ਰੈਡਿਟ ਵਾਰ ਇਸ ਦੀ ਚੱਲਦੀ ਰਹੀ। ਜੇ ਪਟਿਆਲੇ ਦੀ ਗੱਲ ਕਰੀਏ, ਉੱਥੇ ਧਰਮਵੀਰ ਗਾਂਧੀ ਜੋ ਐਮਪੀ ਨੇ, ਉਹ ਖਾਸ ਤੌਰ ਤੇ ਸਵਾਗਤ ਵਾਸਤੇ ਪਹੁੰਚੇ। ਬਾਕੀ ਸਟੇਸ਼ਨਾਂ ਤੇ ਵੀ ਇਹੀ ਹਾਲਾਤ ਸੀ। ਲੋਕਾਂ ਦੇ ਪੱਖ ਤੋਂ ਇੱਕ ਹੋਰ ਗੱਲ ਅਹਿਮ ਜਿਹੜੀ ਦੇਖਣ ਨੂੰ ਮਿਲੀ, ਉਹ ਇਹ ਸੀ ਕਿ ਜਿਨ੍ਹਾਂ ਸਟੇਸ਼ਨਾਂ ਦੇ ਉੱਤੇ ਇਸ ਟ੍ਰੇਨ ਦੇ ਸਟਾਪੇਜ ਵੀ ਨਹੀਂ ਸੀ, ਖਾਸ ਕਰਕੇ ਜਿਵੇਂ ਰਾਮਪੁਰਾ, ਤਪਾ ਜਾਂ ਬਰਨਾਲਾ ਕਹਿ ਲਈਏ, ਉਹਨਾਂ ਸਟੇਸ਼ਨਾਂ ਤੇ ਵੀ ਲੋਕਾਂ ਦੀ ਭਾਰੀ ਭੀੜ ਜਿਹੜੀ ਹੈ ਇਸ ਟ੍ਰੇਨ ਨੂੰ ਦੇਖਣ ਲਈ, ਇਸ ਦੇ ਸਵਾਗਤ ਲਈ ਮੌਜੂਦ ਸੀ। ਖਾਸ ਕਰਕੇ ਬਰਨਾਲਾ ਦੀ ਗੱਲ ਕਰੀਏ ਤਾਂ ਬਰਨਾਲਾ ਸਟੇਸ਼ਨ ਤੇ ਤਾਂ ਲੱਡੂ ਵੰਡੇ ਗਏ। ਹਾਲਾਂਕਿ ਉਹਨਾਂ ਲੋਕਾਂ ਦੀ ਮੰਗ ਹੈ ਕਿ ਵੰਦੇ ਭਾਰਤ ਐਕਸਪ੍ਰੈਸ ਬਰਨਾਲਾ ਜ਼ਿਲ੍ਹਾ ਹੈੱਡਕੁਆਟਰ ਵੀ ਹੈ, ਕਮਰਸ਼ੀਅਲ ਪੱਖੋਂ, ਵਪਾਰਕ ਪੱਖੋਂ ਕਾਫੀ ਅਹਿਮ ਹੈ, ਇੱਥੇ ਇਸ ਦਾ ਸਟਾਪੇਜ ਕੀਤਾ ਜਾਵੇ। ਤਾਂ ਜ਼ਿਆਦਾਤਰ ਸੰਭਾਵਨਾ ਵੀ ਹੈ ਕਿ ਜਲਦੀ ਹੀ ਬਰਨਾਲੇ ਜਿਹੜੀ ਹੈ ਵੰਦੇ ਭਾਰਤ ਐਕਸਪ੍ਰੈਸ ਦਾ ਸਟਾਪੇਜ ਹੋ ਜਾਏਗਾ। ਪਰ ਇਸ ਦੇ ਬਾਵਜੂਦ ਅੱਜ ਜਦੋਂ ਸਟਾਪੇਜ ਨਹੀਂ ਸੀ, ਇਸ ਦੇ ਬਾਵਜੂਦ ਉੱਥੇ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਸੀ। ਲੋਕਾਂ ਨੇ ਮਤਲਬ ਪੂਰੀ ਫੁੱਲ ਰਫ਼ਤਾਰ ਤੇ ਦੌੜਦੀ ਵੰਦੇ ਭਾਰਤ ਐਕਸਪ੍ਰੈਸ ਨੂੰ ਵੀ ਜਿਹੜਾ ਉਹ ਸਵਾਗਤ ਦੇ ਰੂਪ 'ਚ ਉੱਥੇ ਮੌਜੂਦ ਸੀਗੇ, ਉਸ ਦਾ ਸਵਾਗਤ ਕੀਤਾ ਗਿਆ, ਹੱਥ ਹਿਲਾਏ ਗਏ, ਫੁੱਲਾਂ ਦੀ ਵਰਖਾ ਕੀਤੀ ਗਈ ਦੌੜਦੀ ਟ੍ਰੇਨ ਦੇ ਉੱਤੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਸ ਦੀ ਗੱਲ ਕਰ ਲਈਏ ਕਿ ਜਿਹੜੀ ਇਸ ਦੀ ਟਾਈਮਿੰਗ ਕੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਟਾਈਮਿੰਗ ਹੈ ਇਸ ਟ੍ਰੇਨ ਦੀ, ਸਵੇਰੇ 7:55 ਤੇ ਫਿਰੋਜ਼ਪੁਰ ਤੋਂ ਇਹ ਰੋਜ਼ਾਨਾ ਚੱਲਿਆ ਕਰੇਗੀ। ਕਿਸੇ ਵੀ ਬੁੱਧਵਾਰ ਇਹ ਗੱਡੀ ਨਹੀਂ ਚੱਲੇਗੀ। ਹਫ਼ਤੇ ਦੇ 6 ਦਿਨ ਇਹ ਗੱਡੀ ਜਿਹੜੀ ਹੈ ਉਹ ਫੇਰੇ ਲਗਾਇਆ ਕਰੇਗੀ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ, ਅੰਬਾਲਾ, ਦਿੱਲੀ, ਦਿੱਲੀ ਤੋਂ ਵਾਇਆ ਅੰਬਾਲਾ, ਬਠਿੰਡਾ, ਫਿਰੋਜ਼ਪੁਰ, ਜਿਹੜਾ ਹਫ਼ਤੇ ਦੇ 6 ਦਿਨ ਚੱਲੇਗੀ। ਤੇ ਇਹਨਾਂ 6 ਦਿਨਾਂ ਦੌਰਾਨ ਬੁੱਧਵਾਰ ਨੂੰ ਛੱਡ ਕੇ ਰੋਜ਼ ਸਵੇਰੇ 7:55 ਤੇ ਇਹ ਟ੍ਰੇਨ ਫਿਰੋਜ਼ਪੁਰ ਤੋਂ ਰਵਾਨਾ ਹੋਇਆ ਕਰੇਗੀ। 8:23 ਤੇ ਫਰੀਦਕੋਟ ਸਟੇਸ਼ਨ ਤੋਂ ਰਵਾਨਾ ਹੋਏਗੀ ਤੇ 9:10 ਤੇ ਬਠਿੰਡਾ ਸਟੇਸ਼ਨ ਤੋਂ ਇਸ ਗੱਡੀ ਨੇ ਰਵਾਨਾ ਹੋਣਾ ਹੈ ਤੇ ਧੂਰੀ ਤੋਂ ਇਸ ਦੀ ਰਵਾਨਗੀ 10:26 ਤੇ ਹੋਏਗੀ, ਪਟਿਆਲਾ ਤੋਂ 11:05 ਤੇ, ਤੇ ਇਸ ਦੇ ਨਾਲ ਹੀ ਅੰਬਾਲਾ ਤੋਂ 12:28, ਕੁਰੂਕਸ਼ੇਤਰ 12:48, ਪਾਣੀਪਤ 13:05, ਯਾਨੀ ਕਿ 1:05 ਤੇ ਦਿੱਲੀ ਜਿਹੜੇ ਇਹ ਗੱਡੀ ਪਹੁੰਚਿਆ ਕਰੇਗੀ ਇਹ 2:35 ਤੇ। ਤਾਂ ਵਾਪਸੀ ਦੀ ਗੱਲ ਕਰੀਏ, 26461 ਬਣ ਕੇ ਇਹ ਟ੍ਰੇਨ ਜਿਹੜੀ ਹੈ ਦਿੱਲੀ ਤੋਂ ਵਾਪਸ ਮੁੜਿਆ ਕਰੇਗੀ ਦੁਪਹਿਰ 4 ਵਜੇ ਤੇ 4 ਵਜੇ ਇਸ ਦੀ ਵਾਪਸੀ ਹੋਏਗੀ ਦਿੱਲੀ ਜੰਕਸ਼ਨ ਤੋਂ, ਯਾਨੀ ਪੁਰਾਣੀ ਦਿੱਲੀ ਤੋਂ। ਤੇ ਪਾਣੀਪਤ 5 ਵਜੇ ਪਹੁੰਚਿਆ ਕਰੇਗੀ, ਕੁਰੂਕਸ਼ੇਤਰ 5:40 ਤੇ ਪਹੁੰਚੇਗੀ, ਅੰਬਾਲਾ 6:30 ਤੇ, ਪਟਿਆਲਾ 7:13 ਤੇ, ਧੂਰੀ 7:56 ਤੇ, ਬਠਿੰਡਾ 9:15 ਤੇ, ਰਾਤ ਨੂੰ, ਤੇ ਫਰੀਦਕੋਟ ਜਿਹੜਾ 10:03 ਤੇ ਪਹੁੰਚੇਗੀ, ਜਦੋਂ ਕਿ ਫਿਰੋਜ਼ਪੁਰ ਇਸ ਦਾ ਆਖਰੀ ਸਟਾਪੇਜ ਹੋਏਗਾ 10:35 ਤੇ, ਯਾਨੀ ਕਰੀਬ 6.5 ਘੰਟੇ ਦਾ ਸਮਾਂ ਇਹ ਟ੍ਰੇਨ ਜਿਹੜੀ ਹੈ ਫਿਰੋਜ਼ਪੁਰ ਤੋਂ ਦਿੱਲੀ ਤੱਕ ਦਾ ਲਿਆ ਕਰੇਗੀ। ਹਾਲਾਂਕਿ ਇਹ ਕਾਫੀ ਕੰਟਰੋਵਰਸੀ ਹੈ, ਕਿਉਂਕਿ ਵਾਇਆ ਜਾਖਲ ਜੀਂਦ ਜਿਹੜੀਆਂ ਕੁਝ ਗੱਡੀਆਂ ਜਾਂਦੀਆਂ ਨੇ, ਖਾਸ ਕਰਕੇ ਇੰਟਰਸਿਟੀ ਐਕਸਪ੍ਰੈਸ ਮਹਿਜ਼ 5.5 ਘੰਟੇ ਦੇ ਵਿੱਚ ਪਹੁੰਚ, ਇਸ ਤੋਂ ਵੀ ਪਹਿਲਾਂ ਜਿਹੜੇ ਆ ਉਹ ਪਹੁੰਚਾਉਂਦੀ ਹੈ। ਸਮੇਂ ਦੇ ਮਾਮਲੇ 'ਚ ਕਿਤੇ ਨਾ ਕਿਤੇ ਵੰਦੇ ਭਾਰਤ ਮਾਰ ਖਾ ਰਹੀ ਹੈ, ਪਰ ਇਸ ਦੇ ਨਾਲ ਹੀ ਇਸ ਨੂੰ ਨਵੇਂ ਜਿਹੜੇ ਸਟੇਸ਼ਨ ਜੋੜੇ ਗਏ ਨੇ ਇਸ ਦੇ ਨਾਲ, ਉਹ ਕਿਤੇ ਨਾ ਕਿਤੇ ਇਸ ਦੀ ਸਫਲਤਾ ਵੱਲ ਇਸ਼ਾਰਾ ਕਰਦੇ ਨੇ।
ਮੇਰੀ ਡਿਊਟੀ ਵੰਦੇ ਭਾਰਤ ਐਕਸਪ੍ਰੈਸ ਤੇ ਅੱਜ ਫਿਰੋਜ਼ਪੁਰ ਤੋਂ ਲੈ ਕੇ ਅੰਬਾਲਾ ਤੱਕ ਡਰਾਈਵ ਕਰਨ ਦੇ ਲਈ ਲੱਗੀ ਹੈ ਜੀ। ਮੈਂ ਰੇਲ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਸ ਗੱਡੀ ਨੂੰ ਚਲਾਉਣ ਦੇ ਲਈ ਆਗਿਆ ਦਿੱਤੀ। ਮੈਂ ਰੇਲ ਪ੍ਰਸ਼ਾਸਨ ਦਾ ਇਸ ਗੱਲੋਂ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮਾਲਵਾ ਇਲਾਕੇ ਨੂੰ ਇੱਕ ਬਹੁਤ ਹੀ ਚੰਗੀ ਗੱਡੀ ਦੇ ਨਾਲ ਨਵਾਜ਼ਿਆ ਹੈ, ਜਿਹੜੀ 6.5 ਘੰਟੇ ਦੇ ਵਿੱਚ ਦਿੱਲੀ ਤੱਕ ਫਿਰੋਜ਼ਪੁਰ ਤੋਂ ਪਹੁੰਚਾਵੇਗੀ ਜੀ। ਇਸ ਗੱਡੀ ਦਾ ਜੋ ਸਟਾਪੇਜ ਹੈ, ਪਹਿਲਾ ਸਟਾਪੇਜ ਫਰੀਦਕੋਟ, ਉਸ ਤੋਂ ਬਾਅਦ ਬਠਿੰਡਾ, ਫਿਰ ਧੂਰੀ ਤੇ ਉਪਰੰਤ ਇਹ ਗੱਡੀ ਜੋ ਹੈ ਅੰਬਾਲਾ ਹੁੰਦੇ ਹੋਏ।
ਸਰ, ਇਹ ਜਿਹੜਾ ਇੱਕ ਸਵਾਗਤ ਹੈਗਾ, ਇਹ ਇੱਕ ਰੇਲ ਦਾ ਸਵਾਗਤ ਨਹੀਂ ਕਰ ਰਹੇ ਅਸੀਂ। ਅਸੀਂ ਗੁਰਦੁਆਰਾ ਰੇਲਵੇ ਪ੍ਰਬੰਧਕ ਕਮੇਟੀ ਵੱਲੋਂ ਨਾਲ ਸਾਰੇ ਸਾਡੇ ਭੈਣਾਂ ਭਰਾ ਖੜੇ ਹੈ, ਜਿੱਥੇ ਇੱਕ ਰੇਲ ਨੇ, ਮੋਦੀ ਸਾਹਿਬ ਨੇ ਇੱਕ ਸਾਨੂੰ ਬਠਿੰਡੇ ਨੂੰ ਸੁਗਾਤ ਦਿੱਤੀ ਹੈ, ਬਹੁਤ ਵੱਡੀ ਸੁਗਾਤ ਹੈ ਸਾਡੇ ਵਾਸਤੇ, ਕਿਉਂਕਿ ਬਿਜ਼ਨਸ ਕਲਾਸ ਵਾਸਤੇ ਵੀ ਬਹੁਤ ਲੋੜ ਸੀ ਇਸ ਚੀਜ਼ ਦੀ ਔਰ ਆਮ ਪਬਲਿਕ ਵਾਸਤੇ ਵੀ ਇਹ ਬਹੁਤ ਵੱਡੀ ਜ਼ਰੂਰਤ ਸੀਗੀ ਜੀ, ਜਿਹੜੀ ਇਹ ਗੱਡੀ ਚੱਲੀ ਹੈ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਸਾਡੇ ਵਾਸਤੇ, ਸਾਡੇ ਪਰਿਵਾਰਾਂ ਵਾਸਤੇ ਇਹ ਵਾਲੀ ਹੈ ਕਿ ਅੱਜ ਸਾਡੇ ਜ਼ਮੀਨ ਥੱਲੇ ਪੈਰ ਨਹੀਂ ਲੱਗਦੇ ਪਏ। ਉਹਦਾ ਕਾਰਨ ਜੇ ਕਿਉਂਕਿ ਜਿਹੜੀ ਵੀ ਗੱਡੀ ਫਿਰੋਜ਼ਪੁਰ ਡਿਵੀਜ਼ਨ ਤੋਂ ਚੱਲਦੀ ਹੈਗੀ ਹੈ, ਭਾਵੇਂ ਉਹ ਪਟਨਾ ਸਾਹਿਬ ਵਾਲੀ ਗੱਡੀ ਚੱਲੀ ਪਹਿਲਾਂ, ਫਿਰ ਸੱਚਖੰਡ ਹਜੂਰ ਸਾਹਿਬ ਵਾਲੀ ਚੱਲੀ, ਉਸ ਤੋਂ ਬਾਅਦ ਅੱਜ ਬਾਬਾ ਜੀ ਦੀ ਕਿਰਪਾ ਦਾ ਸਦਕਾ ਜਿਹੜੀ ਆਪਣੀ ਵੰਦੇ ਭਾਰਤ ਜਿਹੜੀ ਗੱਡੀ ਚੱਲੀ ਹੈ, ਉਹਨੂੰ ਸਭ ਤੋਂ ਪਹਿਲੀ ਜਿਹੜੀ ਡਰਾਈਵਿੰਗ ਕਰ ਰਿਹਾ ਉਹ ਸਾਡਾ ਬ੍ਰਦਰ ਰਣਧੀਰ ਸਿੰਘ ਕਰ ਰਿਹਾ ਹੈਗਾ ਜੀ। ਇਹ ਸਾਡੇ ਵਾਸਤੇ, ਹਾਂ ਨਹੀਂ, ਉਹ ਰਹਿੰਦੇ ਬਠਿੰਡਾ ਦੇ ਆ, ਬਟ ਉਹ ਹੈੱਡਕੁਆਟਰ ਉਹਨਾਂ ਦਾ ਫਿਰੋਜ਼ਪੁਰ ਹੈ ਜੀ, ਕਿਉਂਕਿ ਗੱਡੀ ਫਿਰੋਜ਼ਪੁਰ ਤੋਂ ਚੱਲੀ ਹੈ। ਹਾਂਜੀ ਹਾਂਜੀ, ਡਰਾਈਵਰ ਜਿਹੜੇ ਆ ਉਹ ਫਿਰੋਜ਼ਪੁਰ ਦੇ ਹੈਗੇ ਜੀ ਉਹ, ਪਰ ਭਾਵੇਂ ਉਹਨਾਂ ਦਾ ਘਰ ਬਠਿੰਡੇ ਹੈਗਾ, ਪਰ ਉਹਨਾਂ ਦਾ ਹੈੱਡਕੁਆਟਰ ਜਿਹੜਾ ਹੈਗਾ ਉਹ ਫਿਰੋਜ਼ਪੁਰ ਦਾ ਹੈਗਾ। ਔਰ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਜੀ, ਬਹੁਤ ਵੱਡੀ। ਇਹ ਸਾਰੀ ਸੰਗਤ ਇਸੇ ਕਰਕੇ ਗੱਡੀ ਦਾ ਤਾਂ ਸਵਾਗਤ ਅਸੀਂ ਕਰਨਾ ਹੈ, ਅਸੀਂ ਨਾਲ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਖੜੇ ਆ ਵੀ ਪਾਤਸ਼ਾਹ ਜੀ ਕਿਰਪਾ ਕਰੋ, ਇਸੇ ਤਰ੍ਹਾਂ ਸਾਡੇ ਪੰਜਾਬ ਦੀ ਚੜ੍ਹਦੀ ਕਲਾ ਰਵੇ ਹਮੇਸ਼ਾ, ਵੀ ਕੋਈ ਵੀ ਐਸੀ ਗੱਲ ਨਾ ਹੋਵੇ, ਹਮੇਸ਼ਾ ਅਸੀਂ ਚੜ੍ਹਦੀ ਕਲਾ 'ਚ ਰਹੀਏ ਔਰ ਨਵੀਂ ਤੋਂ ਨਵੀਆਂ ਸਾਨੂੰ ਸੁਗਾਤਾਂ ਸਾਡੀ ਝੋਲੀ 'ਚ ਪਾਓ। ਨਹੀਂ ਸਰ, ਉਹਦਾ ਕਾਰਨ ਸੀਗਾ ਜੀ, ਉਹ ਟਾਈਮਿੰਗ ਉਹਦੀ ਬੜੀ ਅਪਸੈਟਿੰਗ ਟਾਈਮਿੰਗ ਸੀਗੀ ਜੀ, ਔਰ ਉਹਦਾ ਜਿਹੜਾ ਟਾਈਮ ਸੀਗਾ ਉਹ ਆਮ ਗੱਡੀਆਂ ਵਾਂਗੂ ਉੱਥੇ ਪਹੁੰਚਣ ਦਾ ਟਾਈਮ ਸੀ, 8 ਘੰਟੇ ਲੱਗ ਜਾਂਦੇ ਸੀਗੇ ਜੀ। ਇਹਨੇ ਲੰਮੇ ਰੂਟ ਚੋਂ ਘੁੰਮ ਕੇ ਜਾਣਾ ਜੀ, ਵਾਇਆ ਤੁਹਾਨੂੰ ਪਤਾ ਹੀ ਜਿਵੇਂ ਧੂਰੀ, ਪਟਿਆਲਾ, ਪਾਣੀਪਤ, ਸੋਨੀਪਤ, ਇਧਰੋਂ ਨਿਕਲ ਕੇ ਜਾਣਾ, ਪਰ ਇਹਦਾ ਟਾਈਮਿੰਗ ਘੱਟ ਹੈ ਜੀ। ਇਹਦੀ 6 ਘੰਟੇ 40 ਮਿੰਟ। ਉਹਦੀ ਜਿਹੜੀ ਆਉਣ ਦੀ ਟਾਈਮਿੰਗ ਹੈ ਨਾ ਜੀ, ਇਹਦੀ ਬਹੁਤ ਵਧੀਆ ਉੱਥੋਂ ਜੀ, ਕਿਉਂਕਿ ਜਿਹੜਾ ਵਪਾਰੀ ਬੰਦਾ ਜਾਊਗਾ, ਮੰਨ ਲਓ ਪੰਜਾਬ ਮੇਲ ਤੇ ਗਿਆ ਜੀ, ਉਹਨੇ ਆਪਣਾ ਕੰਮ ਕਰਕੇ ਸ਼ਾਮ ਨੂੰ 4-5 ਵਜੇ ਤੱਕ ਵਿਹਲਾ ਹੋ ਜਾਂਦਾ ਜੀ, ਔਰ 4 ਵਜੇ ਉੱਥੋਂ ਗੱਡੀ ਚੱਲਣੀ ਹੈ ਜੀ ਬੜੇ ਆਰਾਮ ਨਾਲ, ਤੇ 9 ਵਜੇ ਆਪਣੇ ਘਰੇ ਆ ਕੇ ਸੋ ਜਾਣਾ ਹੈਗਾ ਜੀ। ਟਾਈਮਿੰਗ ਗੱਡੀ ਦੀ ਚਲਾਉਣ ਵਾਸਤੇ, ਐਡਜਸਟ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਜੀ।
ਸੋ ਕੁੱਲ ਮਿਲਾ ਕੇ ਸਿੱਟਾ ਇਹ ਨਿਕਲਦਾ ਹੈ ਕਿ ਅੱਜ ਪੰਜਾਬ ਦੇ ਬਾਰਡਰ ਏਰੀਏ ਨੂੰ ਅਤੇ ਮਾਲਵੇ ਦੇ ਵੱਧ ਤੋਂ ਵੱਧ ਹਿੱਸੇ ਨੂੰ ਵੰਦੇ ਭਾਰਤ ਟ੍ਰੇਨ ਦੀ ਸਹੂਲਤ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਕੋਸ਼ਿਸ਼ ਦੀ ਜ਼ਿਆਦਾਤਰ ਸਫਲਤਾ ਮਲਵਈਆਂ ਦੇ ਹੱਥ ਹੈ। ਉਹ ਇਸ ਦੀ ਤਾਕੀ ਨੂੰ ਹੱਥ ਕਿੰਨਾ ਕੁ ਪਾਉਂਦੇ ਨੇ।